ਚੋਰਾਂ ਦੇ, ਲੁਟੇਰਿਆਂ ਦੇ ਹੌਸਲੇ ਜਿਹੜੇ ਨੇ ਲਗਾਤਾਰ ਹੀ ਵੱਧਦੇ ਹੋਏ ਦੇਖੇ ਜਾ ਸਕਦੇ ਨੇ। ਦਿਨ ਦਿਹਾੜੇ, ਇਸ ਦੇ ਨਾਲ ਹੀ ਰਾਤ ਦੇ ਹਨੇਰੇ ਦੇ ਵਿੱਚ ਇਹਨਾਂ ਚੋਰਾਂ ਦੇ ਵੱਲੋਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ, ਜਿੱਥੇ ਦੇਖਿਆ ਜਾ ਸਕਦਾ ਹੈ ਕਿ ਰਾਤ ਦੇ ਕਰੀਬ ਡੇਢ ਵਜੇ ਇੱਕ ਮਹਿੰਦਰਾ ਲੋਡ ਕੈਰੀਅਰ ਜਿਹੜਾ ਹੈ, ਉਸ ਨੂੰ ਇੱਕ ਲੁਟੇਰੇ ਦੇ ਵੱਲੋਂ ਚੋਰੀ ਕਰ ਲਿੱਤਾ ਜਾਂਦਾ ਹੈ। ਤਾਂ ਦੇਖਿਆ ਜਾ ਸਕਦਾ ਸੀ ਕਿ ਪਹਿਲਾਂ ਤਾਂ ਇਹ ਚੋਰ ਜਿਹੜਾ ਹੈ ਆਲੇ ਦੁਆਲੇ ਘੁੰਮ ਰਿਹਾ ਹੁੰਦਾ ਹੈ, ਜਿਸ ਦੇ ਮਗਰੋਂ ਇਸ ਦੇ ਵੱਲੋਂ ਲੌਕ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਕੋਸ਼ਿਸ਼ ਦੇ ਵਿੱਚ ਇਹ ਚੋਰ ਜਿਹੜਾ ਹੈ ਕਾਮਯਾਬ ਹੋ ਜਾਂਦਾ ਹੈ। ਇਸ ਦੇ ਨਾਲ ਹੀ ਇਸ ਦੇ ਵੱਲੋਂ ਮਹਿੰਦਰਾ ਲੋਡ ਕੈਰੀਅਰ ਜਿਹੜਾ ਹੈ ਮੌਕੇ ਤੋਂ ਚੋਰੀ ਕਰ ਲਿੱਤਾ ਜਾਂਦਾ ਹੈ। ਗੱਲ ਕੀਤੀ ਜਾਏ ਤਾਂ ਇਸ ਦੇ ਮਾਲਕ ਦੀ ਦੁਕਾਨ ਦੇ ਬਿਲਕੁਲ ਸਾਹਮਣੇ ਜਿਹੜਾ ਹੈ ਇਹ ਮਹਿੰਦਰਾ ਲੋਡ ਕੈਰੀਅਰ ਜਿਹੜਾ ਖੜਿਆ ਹੋਇਆ ਸੀ, ਤਾਂ ਜਿੱਥੇ ਇਸ ਚੋਰ ਦੇ ਵੱਲੋਂ ਚੋਰੀ ਕਰ ਲਿੱਤੀ ਗਈ ਹੈ। ਤਾਂ ਦੱਸ ਦਈਏ ਕਿ ਤਸਵੀਰਾਂ ਜੰਮੂ ਦੇ ਸਰੌਰ ਪਿੰਡ ਤੋਂ ਸਾਹਮਣੇ ਆ ਰਹੀਆਂ ਨੇ। ਤਾਂ ਇਸ ਮਾਮਲੇ ਦੇ ਮਗਰੋਂ ਇੱਕ ਐਫ ਆਈ ਆਰ ਵੀ ਜਿਹੜੀ ਹੈ ਇਸ ਵਿਅਕਤੀ ਦੇ ਵੱਲੋਂ ਦਰਜ ਕਰਵਾ ਦਿੱਤੀ ਗਈ ਹੈ। ਤੇ ਗੱਲ ਕੀਤੀ ਜਾਏ ਤਾਂ ਵਿਅਕਤੀ ਦਾ ਕਹਿਣਾ ਕਿ ਰਾਤ ਦੇ ਹਨੇਰੇ ਦੇ ਵਿੱਚ ਇਸ ਚੋਰ ਦੇ ਵੱਲੋਂ ਇਸ ਦੀ ਮਹਿੰਦਰਾ ਲੋਡ ਕੈਰੀਅਰ ਜਿਹੜੀ ਹੈ ਚੋਰੀ ਕਰ ਲਿੱਤੀ ਗਈ ਤੇ ਅਕਸਰ ਹੀ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਵਾਰਦਾਤਾਂ ਜਿਹੜੀਆਂ ਨੇ ਹੁੰਦੀਆਂ ਨੇ ਤੇ ਪੁਲਿਸ ਦੇ ਵੱਲੋਂ ਵੀ ਪੈਟਰੋਲਿੰਗ ਜਿਹੜੀ ਹੈ ਨਹੀਂ ਕੀਤੀ ਜਾਂਦੀ। ਤਾਂ ਇੱਕ ਵਾਰ ਤੁਸੀਂ ਵੀ ਦੇਖੋ ਤਸਵੀਰਾਂ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਇਸ ਚੋਰ ਦੇ ਵੱਲੋਂ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ।
Jan Hetaishi, ਟੀ ਆਰ ਪੀ नहीं, भरोसा आपका।